ਇੱਕ ਵਾਰ ਮੁੜ ਤੋਂ ਪੰਜਾਬ 'ਚ ਸਾਈਨ ਬੋਰਡਸ ਤੇ ਲਿਖੀ ਗਲਤ ਪੰਜਾਬੀ ਦਾ ਮੁੱਦਾ ਭਖਿਆ ਤੇ ਇਸ ਵਾਰ ਅਕਾਲੀ ਦਲ ਦੇ ਜਨਰਲ ਸਕੱਤਰ Bikram Singh Majithiya ਨੇ ਮਾਨ ਸਰਕਾਰ ਨੂੰ ਘੇਰਿਆ। Bikram Singh Majithiya ਨੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕੀਤੀ ਹੈ ਤੇ ਤਸਵੀਰ ਦੇ ਨਾਲ ਹੀ ਉਹਨਾਂ ਨੇ ਇੱਕ ਪੋਸਟ ਪਾਈ ਹੈ, ਜਿਸ ਵਿੱਚ Bikram Singh Majithiya ਨੇ ਲਿਖਿਆ ਹੈ, ਜੇ ਸੁਵਿਧਾ ਕੇਂਦਰਾਂ ਨੂੰ ਕਲੀ ਕਰਕੇ ਮੁਹੱਲਾ ਕਲੀਨਿਕ ਬਣ ਸਕਦੇ ਹਨ ਤਾਂ ਪੰਜਾਬ ਦੀਆਂ ਤਖਤੀਆਂ ਤੇ ਪੰਜਾਬੀ ਸੋਧ ਕੇ ਲਿਖਣਾ ਕਿੱਡਾ ਕੁ ਕੰਮ ਹੈ। ਜਦੋਂ ਪੰਜਾਬੀ ਨੌਜਵਾਨਾਂ ਦਾ ਕੰਮ ਖੋਹ ਕੇ ਦਿੱਲੀ ਨੂੰ ਦੇਵੋਗੇ ਤਾਂ ਆਹੀ ਕੁਝ ਹੋਣਾ ਹੈ। Bikram Singh Majithiya ਤੇ ਮੁੱਖ ਮੰਤਰੀ Bhagwant Mann ਦੇ ਦਰਮਿਆਨ ਜ਼ੁਬਾਨੀ ਜੰਗ ਚੱਲ ਰਹੀ ਹੈ ਅਤੇ ਉਸੇ ਦੀ ਇਹ ਇੱਕ ਹੋਰ ਕੜੀ ਹੈ। ਦਰਅਸਲ ਮੁੱਖ ਮੰਤਰੀ ਮਾਨ ਅਕਸਰ ਹੀ ਵਿਰੋਧੀਆਂ ਦੀ ਪੰਜਾਬੀ ਦਾ ਮਜ਼ਾਕ ਉਡਾਉਂਦੇ ਨਜ਼ਰ ਆਉਂਦੇ ਨੇ ਅਤੇ ਹੁਣ Bikram Singh Majithiya ਨੇ ਪੋਸਟ ਪਾ ਕੇ ਨਾ ਸਿਰਫ ਮਾਨ ਸਰਕਾਰ ਤੋਂ ਪੰਜਾਬੀ ਬਾਰੇ ਸਵਾਲ ਪੁੱਛਿਆ ਹੈ, ਸਗੋਂ ਸੂਬੇ ਤੋਂ ਬਾਹਰ ਦੇ ਲੋਕਾਂ ਨੂੰ ਪੰਜਾਬ 'ਚ ਨੌਕਰੀਆਂ ਦੇਣ ਦਾ ਵੀ ਇਲਜ਼ਾਮ ਲਾ ਰਹੇ ਨੇ।